ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel Avi dullat vlogger ਤੇ। ਆਸ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਸਾਡੀ ਜਿਹੜੀ ਪਹਿਲਾਂ ਵੀਡੀਓ ਅਸੀਂ ਪਾਈ ਸੀ first and second part Shri Hazur Sahib ji ਦੀ ਯਾਤਰਾ ਦਾ, ਆਸ ਕਰਦੇ ਹਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਵੀਡੀਓ, ਪਸੰਦ ਕੀਤਾ ਹੋਊਗਾ ਤੁਸੀਂ। ਤੇ ਆਪਾਂ ਥਰਡ ਪਾਰਟ ਲੈ ਕੇ ਆਏ ਹਾਂ ਜੀ। ਤੇ ਆਪਾਂ ਗਏ ਸੀਗੇ ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਜੋ ਕਿ ਤਖਤ ਸਾਹਿਬ ਦੇ ਪਿਛਲੇ ਪਾਸੇ ਬੈਕ ਸਾਈਡ ਤੇ ਰਹਿ ਜਾਂਦਾ ਇਹ ਗੁਰਦੁਆਰਾ ਸਾਹਿਬ। ਇੱਥੇ ਬਾਗ ਬਣਿਆ ਹੋਇਆ, ਬਹੁਤ ਵਧੀਆ ਬਗੀਚਾ ਬਣਿਆ ਹੋਇਆ, ਬਹੁਤ ਸਾਰੇ ਫੁੱਲਦਾਰ ਪੌਦੇ, ਦਰਖਤ ਨੇ, ਇਮਲੀ ਦੇ ਦਰਖਤ ਨੇ, ਚੀਕੂਆਂ ਦੇ ਦਰਖਤ ਲੱਗੇ ਹੋਏ ਨੇ, ਫਲਦਾਰ ਬੂਟੇ ਵੀ ਲੱਗੇ ਹੋਏ ਨੇ ਤੇ ਬਹੁਤ ਸੋਹਣੀ ਹਰਿਆਲੀ ਹਰਿਆਲੀ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਸੀ। ਬਹੁਤ ਜ਼ਿਆਦਾ ਸਕੂਨ ਮਿਲਿਆ। ਤੇ ਇੱਥੇ ਲੇਜ਼ਰ ਸ਼ੋਅ ਵੀ ਦਿਖਾਇਆ ਜਾਂਦਾ ਸ਼ਾਮ ਨੂੰ 6 ਵਜੇ। ਤੇ ਲੇਜ਼ਰ ਸ਼ੋਅ ਦੇ ਵਿੱਚ ਗੁਰੂ ਸਾਹਿਬਾਨ ਦਾ ਇਤਿਹਾਸ ਦਿਖਾਇਆ ਜਾਂਦਾ, ਤਸਵੀਰਾਂ ਦਿਖਾਈਆਂ ਜਾਂਦੀਆਂ, ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ। ਬਟ ਉਸ ਦਿਨ ਅਸੀਂ ਨਹੀਂ ਵੇਖ ਸਕੇ ਕਿਉਂਕਿ ਲੇਜ਼ਰ ਸ਼ੋਅ ਬੰਦ ਸੀ, ਉਸ ਦਿਨ ਨਹੀਂ ਦੇਖ ਸਕੇ ਅਸੀਂ। ਅਗਰ ਤੁਸੀਂ ਇੱਥੇ ਆਵੋ ਤਾਂ ਜ਼ਰੂਰ ਇੱਥੇ ਆ ਕੇ ਜਾਇਓ, ਲੇਜ਼ਰ ਸ਼ੋਅ ਵੀ ਦੇਖ ਕੇ ਜਾਇਓ ਸ਼ਾਮ ਨੂੰ 6 ਵਜੇ। ਇੱਥੇ ਆ ਕੇ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਕਿਉਂਕਿ ਸ਼ਾਂਤੀ ਸ਼ਾਂਤੀ ਸੀ ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ, ਮਨ ਨੂੰ ਸਕੂਨ ਮਿਲਦਾ ਸੀ। ਤੇ ਤੁਹਾਨੂੰ ਅਸੀਂ ਦਰਸ਼ਨ ਵੀ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਆਪਾਂ ਅੰਦਰੋਂ ਵੀਡੀਓ ਨਹੀਂ ਬਣਾਈ ਕਿਉਂਕਿ ਇੱਥੇ ਮਨਾਹੀ ਆ, ਆਪਾਂ ਵੀਡੀਓ ਨਹੀਂ ਬਣਾ ਸਕਦੇ ਹੈਗੇ ਅੰਦਰੋਂ। ਤੇ ਆਪਾਂ ਬਾਹਰਲੀ ਵੀਡੀਓ ਬਣਾਈ ਹੈ। ਦੇਖੋ ਕਿੰਨੇ ਸੋਹਣੇ ਕਈ ਤਰ੍ਹਾਂ ਦੇ ਫੁੱਲ ਲੱਗੇ ਹੋਏ ਸੀਗੇ। ਤੇ ਇੱਥੇ ਜਦੋਂ ਅਸੀਂ ਘੁੰਮ ਰਹੇ ਸੀ ਤੇ ਜਦੋਂ ਜਾਣ ਦਾ ਟਾਈਮ ਆਇਆ ਤਾਂ ਮੀਂਹ ਬਹੁਤ ਲੈ ਪਿਆ, ਕਿਉਂਕਿ ਇੱਥੇ ਰੋਜ਼ ਹੀ ਮੀਂਹ ਆ ਜਾਂਦਾ, ਮਾੜੀ ਮਾੜੀ ਜਿਹੀ ਗਰਮੀ ਹੁੰਦੀ ਤੇ ਮੀਂਹ ਆ ਜਾਂਦਾ। ਤੇ ਇੰਨਾ ਸੋਹਣਾ ਮੌਸਮ ਹੋ ਗਿਆ ਸੀ, ਠੰਡਾ ਠੰਡਾ ਮੌਸਮ ਹੋ ਗਿਆ ਸੀ, ਚਾਰੇ ਪਾਸੇ ਹਰਿਆਲੀ ਸੀ ਤੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਤੇ ਚਲੋ ਜੀ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਵਾਸਤੇ ਧੰਨਵਾਦ, ਲਾਸਟ ਤੱਕ ਜ਼ਰੂਰ ਦੇਖਿਓ video. Thank you so much video ਦੇਖਣ ਵਾਸਤੇ।